ਹਾਂ ਦੇਖੋ ਤੁਸੀਂ ਸਾਰੇ ਮੇਰਾ ਖਿਆਲ ਜਾਣਦੇ ਹੋ ਦੇਸ਼ ਸਾਰਾ ਇਸ ਗੱਲ ਨੂੰ ਜਾਣਦਾ ਹੈ ਕਿ ਜਿਸ ਤਰੀਕੇ ਦੇ ਨਾਲ ਪਹਿਲਗਾਨ ਦੇ ਵਿੱਚ ਸਾਡੇ ਜਿਹੜੇ ਵਿਚਾਰੇ ਯਾਤਰੀ ਗਏ ਜਾਂ ਮੇਕ ਲਈਏ ਕਿ ਸਲਾਨੀ ਗਏ ਉਹਨਾਂ ਦੇ ਉੱਤੇ ਗੋਲੀ ਚਲਾਈ ਗਈ ਬੇਦੋਸ਼ੇ ਲੋਕ ਮਾਰੇ ਗਏ ਉਹਨਾਂ ਨੂੰ ਸਾਡੇ ਮੋਰਚੇ ਦਾ ਫੈਸਲਾ ਹੋਇਆ ਕਿ ਅੱਜ ਇੱਥੇ ਚੱਲ ਰਹੇ ਮੋਰਚੇ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਜਾਏ ਔਰ ਉਹ ਸ਼ਰਧਾਂਜਲੀ ਅਰਪਿਤ ਅੱਜ ਅਸੀਂ ਇਥੇ ਕੈਂਡਲ ਮਾਰਚ ਕੀਤਾ ਪਿੰਡ ਦੀ ਸੰਗਤ ਨੇ ਸਾਰੀ ਨੇ ਵਿੱਚ ਸਾਡੀਆਂ ਧੀਆਂ ਨੇ ਬਜ਼ੁਰਗ ਨੇ ਨੌਜਵਾਨ ਨੇ ਬੱਚੇ ਨੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਅਸੀਂ ਉਹ ਮਾਰਚ ਕੀਤਾ ਔਰ ਅਸੀਂ ਮੰਗ ਕਰਾਂਗੇ ਅੱਜ ਦੇ ਇਸ ਮਾਰਚ ਦੇ ਵਿੱਚੋਂ ਕਿ ਸਰਕਾਰ ਇਹਦੀ ਇੰਡੀਪੈਂਡੈਂਟ ਜਾਂਚ ਕਰਵਾਵੇ ਔਰ ਬੇਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਬੇਦੋਸ਼ ਲੋਕ ਮਤਲਬ ਮਾਰੇ ਗਏ ਨੇ ਔਰ ਮੈਂ ਆਮ ਲੋਕਾਂ ਨੂੰ ਸਾਡੀ ਆਮ ਜਨਤਾ ਨੂੰ ਮੇਰੇ ਹੱਥ ਚੋੜ ਕੇ ਬੇਨਤੀ ਹੈ ਕਿ ਆਪਸੀ ਭਾਈਚਾਰਾ ਤੇ ਸਦ ਭਾਵਨਾ ਬਣਾ ਕੇ ਰੱਖਣ ਦੀ ਲੋੜ ਹੈ ਇਹ ਦੇਸ਼ਾਂ ਦੀਆਂ ਜਾਂ ਮਤਲਬ ਕੁਝ ਸ਼ਰਾਰਤੀ ਲੋਕਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਨੇ ਆਪਸੀ ਭਾਈਚਾਰੇ ਨੂੰ ਤੋੜਨ ਦੀਆਂ ਉਹਦੇ ਤੋਂ ਬਚਣ ਦੀ ਲੋੜ ਹੈ ਆਪਾਂ ਤਖੜੇ ਹੋ ਕੇ ਉਹਦੇ ਤੇ ਏਕਤਾ ਬਣਾ ਕੇ ਸਾਰੇ ਜਾਣੇ ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ ਕੋਈ ਜਿਹੜਾ ਅਤਵਾਦ ਹੈ ਅਤਵਾਦ ਦਾ ਚਿਹਰਾ ਹਿੰਦੂ ਨਹੀਂ ਹੈ ਮੁਸਲਮਾਨ ਨਹੀਂ ਹੈ ਸਿੱਖ ਨਹੀਂ ਹੈ ਅਤਵਾ ਤਤਵਾ ਹੈ ਬੱਲੇ ਵਾਲਾ ਸਾਬ ਅਮਰੀਕਾ ਦੇ ਉਪਰਾਸ਼ਪਤੀ ਦੀ ਐਨ ਫੇਰੀ ਮੌਕੇ ਜਦੋਂ ਇਹ ਸਵਾਲ ਉੱਠਣੇ ਸੀਗੇ ਕਿ ਜਿਹੜਾ ਹੈਗਾ ਡਰਾਮਡ ਡਿਊਟੀ ਘਟਾਉਣ ਬਧਾਉਣ ਨੂੰ ਲੈ ਕੇ ਇੱਕ ਜਿਹੜਾ ਹੈਗਾ ਸਮਝੌਤਾ ਦੋਹਾਂ ਦੇਸ਼ਾਂ ਦੇ ਵਿੱਚ ਕਰ ਹੋ ਸਕਦਾ ਤੇ ਕਿਸਾਨਾਂ ਦੇ ਵੱਲੋਂ ਲਗਾਤਾਰ ਉਸ ਤਕੀਦਾ ਵਿਰੋਧ ਵੀ ਕੀਤਾ ਜਾ ਰਿਹਾ ਸੀ ਉਹਨਾਂ ਦੀ ਐਨ ਮੌਕੇ ਤੇ ਜਦੋਂ ਉਹ ਆ ਗਏ ਤੇ ਉਦੋਂ ਵੀ ਇਹ ਜਿਹੇ ਹਾਦਸਾ ਵਾਪਰਨਾ ਇਸ ਚੀਜ਼ ਨੂੰ ਕਿਉਂ ਦੇਖੋ ਇਹਦੇ ਵਿੱਚ ਦੋ ਗੱਲਾਂ ਨੇ ਇੱਕ ਤਾਂ ਪਹਿਲੀ ਗੱਲ ਹੈ ਕਿ ਉਸ ਉਪਰਾਸ਼ਪਤੀ ਦਾ ਬਿਆਨ ਹੈ ਜਿਹਦੇ ਜੋ ਕਹਿ ਰਿਹਾ ਕਿ ਭਾਰਤ ਦੇ ਨਾਲ ਸਮਝੌਤੇ ਤੈ ਹੋ ਗਏ ਨੇ ਟੈਰਫ ਸੈੱਟ ਕਰਨਾ ਥੋੜਾ ਬੋਧਾ ਬਾਕੀ ਹੈ ਤੋਂ ਕਰਮਨ ਰੈਫਰੈਂਸ ਸੈੱਟ ਕਰਨੇ ਬਾਕੀ ਨੇ ਇਹ ਕਿਹਾ ਉਹਨਾਂ ਨੇ ਅਗਰ ਇਹ ਹੈ ਤਾਂ ਫਿਰ ਸਾਨੂੰ ਮਤਲਬ ਬਹੁਤ ਗੰਭੀਰਤਾ ਨਾਲ ਸੋਚਣ ਦੀ ਲੋੜ ਆ ਕਿ ਅਮਰੀਕਾ ਕੀ ਖੇਡ ਖੇਡ ਰਿਹਾ ਹੈ ਕਿ ਅਮਰੀਕਾ ਦੀ ਚਾਲ ਹੋ ਸਕਦੀ ਹੈ ਕਿ ਸਾਡੇ ਇਸ ਸਮਝੌਤੇ ਨੂੰ ਕਿਤੇ ਪੰਜਾਬ ਭਾਰਤ ਦੇ ਲੋਕ ਜਿਸ ਤਰੀਕੇ ਦੇ ਨਾਲ ਇੱਕ ਅੰਦਰੋਂ ਅੰਦਰੀ ਇੱਕ ਚੰਗਿਆੜੀ ਸੂਲਕ ਦੀ ਨਜ਼ਰ ਆ ਰਹੀ ਸੀ ਅੰਦੋਲਨ ਦੀ ਕਿ ਬਰਦਾਸ਼ਤ ਨਹੀਂ ਕਰਨਗੇ ਭਾਰਤ ਦੇ ਲੋਕ ਅਜਿਹੇ ਸਮਝੌਤਾ ਜਿਹਦੇ ਵਿੱਚ ਟੈਰਿਫ ਘਟ ਕਰਨ ਦੀ ਗੱਲ ਹੋਵੇ ਜਾਂ ਫ੍ਰੀ ਟ੍ਰੇਡ ਕਰਨ ਦੀ ਗੱਲ ਹੋਵੇ ਉਹ ਲੋਕ ਬਰਦਾਸ਼ਤ ਨਹੀਂ ਕਰਨਗੇ ਐਗਰੀਕਲਚਰ ਪ੍ਰੋਡਕਟਸ ਬਾਹਰ ਤੋਂ ਆਏ ਆਉਣੇ ਉਹ ਭਾਰਤ ਦੇ ਲੋਕ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕਰਨਗੇ ਤਾ ਡੇਰੀ ਪ੍ਰੋਡਕਟ ਵੀ ਬਾਰੇ ਆਉਣ ਦੀ ਗੱਲ ਹੈ ਤੇ ਪੋਲਟਰੀ ਪ੍ਰੋਡਕਟ ਵੀ ਬਾਰੇ ਆਉਣ ਦੀ ਗੱਲ ਅਗਰ ਇਹ ਹੈ ਤਾਂ ਫਿਰ ਇਹਦਾ ਮਤਲਬ ਹੋ ਸਕਦਾ ਹੈ ਜਿਹੜਾ ਉਹ ਜਿਹੜੇ ਦੇਸ਼ ਨੇ ਇੱਥੇ ਆਪਦਾ ਕੂੜਾ ਕਬਾੜ ਸਾਡੇ ਦੇਸ਼ ਦੇ ਵਿੱਚ ਸਿੱਟਣਾ ਹੋਵੇ ਉਹ ਮਤਲਬ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਗੱਲ ਕਰ ਸਕਦਾ ਹੈ